7 ਮਈ 2025 ਨੂੰ ਡਿਫੈਂਸ ਮਿਨਿਸਟਰੀ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ, ਜਿਹਦੇ ਤਹਿਤ 7 ਮਈ ਨੂੰ ਸ਼ਾਮ ਨੂੰ 4 ਵਜੇ ਹਮਲੇ ਦੀ ਸਥਿਤੀ, ਹਵਾਈ ਹਮਲੇ ਦੀ ਸਥਿਤੀ ਵਾਲੇ ਸਾਇਰਨ ਆ ਜਿਹੜੇ ਉਹ ਵਜਾਏ ਜਾਣਗੇ। ਇਹ ਤੋਂ ਘਬਰਾਉਣ ਦੀ ਲੋੜ ਨਹੀਂ, ਇਹ ਸਿਰਫ ਇੱਕ ਅਭਿਆਸ ਹੈ। ਜੰਗ ਵਰਗੀ ਸਥਿਤੀ ਦੇ ਵਿੱਚ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ ਜਾਂ ਕਿਸ ਤਰ੍ਹਾਂ ਬਚਾਅ ਕੀਤਾ ਜਾ ਸਕਦਾ ਹੈ, ਇਸ ਦੀ ਜਿਹੜੀ ਸਿਖਲਾਈ ਹੈ ਉਹ ਦਿੱਤੀ ਜਾਊਗੀ। ਇਸ ਅਭਿਆਸ ਦਾ ਜਿਹੜਾ ਜ਼ਿਆਦਾ ਜ਼ੋਰ ਹੈ ਉਹ ਡਿਫੈਂਸ ਕਸਬਿਆਂ ਦੇ ਵਿੱਚ ਜ਼ਿਆਦਾ ਹੋਊਗਾ, ਜਿਨ੍ਹਾਂ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਇਸ ਸਾਇਰਨ ਦਾ ਜਿਹੜਾ ਜ਼ੋਰ ਦੇਖਣ ਨੂੰ ਮਿਲੂਗਾ। ਸੋ ਇਹ ਸਿਰਫ ਇੱਕ ਬਲੈਕਆਊਟ ਦਾ ਅਭਿਆਸ ਹੈ। ਜਦੋਂ ਇਸ ਤਰ੍ਹਾਂ ਦੇ ਸਾਇਰਨ ਵੱਜਣ ਤਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ, ਸਿਰਫ ਉਸ ਦਾ ਅਭਿਆਸ ਹੈ। ਇਸ ਤੋਂ ਘਬਰਾਉਣ ਦੀ ਲੋੜ ਨਹੀਂ ਹੈਗੀ। ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਰਾਜਸਥਾਨ, ਇਹਨਾਂ ਡਿਫੈਂਸ ਕਸਬਿਆਂ ਦੇ ਵਿੱਚ ਇਸ ਦਾ ਜ਼ਿਆਦਾ ਜਿਹੜਾ ਜ਼ੋਰ ਰਹੂਗਾ, ਕਿਉਂਕਿ ਇਹ ਜਿਹੜੇ ਇਲਾਕੇ ਆ ਇਹ ਬਾਰਡਰ ਸ਼ੇਅਰ ਕਰਦੇ ਆ ਕਿਸੇ ਹੋਰ ਮੁਲਕਾਂ ਦੇ ਨਾਲ, ਕਈ ਮੁਲਕਾਂ ਦੇ ਨਾਲ ਬਾਰਡਰ ਹੈ ਜਿਹੜੇ ਸ਼ੇਅਰ ਕਰਦੇ ਆ ਇਹ ਇਲਾਕੇ। ਇਹ 7 ਮਈ ਨੂੰ ਜਿਹੜਾ ਸਾਇਰਨ ਅਭਿਆਸ ਹੈ, ਬਲੈਕਆਊਟ ਦਾ ਅਭਿਆਸ ਕੀਤਾ ਜਾਊਗਾ, ਇਹ ਪੂਰੇ ਦੇਸ਼ ਦੇ 244 ਜ਼ਿਲ੍ਹਿਆਂ ਦੇ ਵਿੱਚ ਲਗਭਗ ਇਸ ਦਾ ਅਭਿਆਸ ਕੀਤਾ ਜਾਊਗਾ। ਸੋ ਲੋਕਾਂ ਨੂੰ ਇਸ ਦੇ ਵਿੱਚ ਦੱਸਿਆ ਜਾਊਗਾ ਕਿ ਜਦੋਂ ਸਾਇਰਨ ਜਾਂ ਹਵਾਈ ਹਮਲੇ ਵਾਲੀ ਸਥਿਤੀ ਹੋਵੇ ਤਾਂ ਉਹਦੇ ਵਿੱਚ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ ਜਾਂ ਕੀ ਨਹੀਂ ਕਰਨਾ ਚਾਹੀਦਾ। ਇਹਨਾਂ ਚੀਜ਼ਾਂ ਦਾ ਅਭਿਆਸ ਆ ਜਿਹੜਾ ਉਹ ਕੀਤਾ ਜਾਊਗਾ ਜਾਂ ਇਹਨਾਂ ਚੀਜ਼ਾਂ ਦੀ ਸਿਖਲਾਈ ਦਿੱਤੀ ਜਾਊਗੀ। 1971 ਦੀ ਜੰਗ ਤੋਂ ਬਾਅਦ ਲਗਭਗ ਇਹ ਦੂਜੀ ਵਾਰ ਹੋ ਰਿਹਾ ਜਦੋਂ ਇਸ ਤਰ੍ਹਾਂ ਦਾ ਅਭਿਆਸ ਆ ਜਿਹੜਾ ਉਹ ਆਮ ਲੋਕਾਂ ਨੂੰ ਵੀ ਕਰਵਾਇਆ ਜਾ ਰਿਹਾ ਹੈ। ਨਹੀਂ, ਇਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਸਾਇਰਨ ਜਦੋਂ ਵਜਾਏ ਜਾਂਦੇ ਸਨ ਤਾਂ ਉਹ ਜ਼ਿਆਦਾ ਭੀੜ ਵਾਲੀਆਂ ਜਿਹੜੀਆਂ ਥਾਵਾਂ ਉੱਥੇ ਵਜਾਏ ਜਾਂਦੇ, ਜਿਵੇਂ school, college, bus stand, railway station. ਆਮ ਤੌਰ 'ਤੇ ਇਸ ਦੀ ਵਰਤੋਂ ਜਿਹੜੀ ਉਹ ਡਿਫੈਂਸ ਕਸਬਿਆਂ ਦੇ ਵਿੱਚ ਕੀਤੀ ਜਾਂਦੀ ਹੈ ਜਾਂ ਛਾਉਣੀਆਂ ਦੇ ਵਿੱਚ ਕੀਤੀ ਜਾਂਦੀ ਹੈ। ਸੋ ਇਸ ਵਾਰ ਇਹ ਇੱਕ ਆਮ ਲੋਕਾਂ ਨੂੰ ਵੀ ਇਸ ਦਾ ਅਭਿਆਸ ਕਰਾਇਆ ਜਾ ਰਿਹਾ ਹੈ। ਸੋ ਇਹ ਤੋਂ ਘਬਰਾਉਣ ਦੀ ਲੋੜ ਹੈ ਨਹੀਂ ਕੋਈ, ਕਿਉਂਕਿ ਇਹ ਸਿਰਫ ਇੱਕ ਅਭਿਆਸ ਹੈ ਜਿਹਦੇ ਤਹਿਤ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਊਗੀ ਕਿ ਜਦੋਂ ਇਸ ਤਰ੍ਹਾਂ ਦੇ ਸਾਇਰਨ ਵੱਜਣ ਤਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ। ਸਾਇਰਨ ਵੱਜਣ ਦਾ ਮਤਲਬ ਅਸਲ ਦੇ ਵਿੱਚ ਇਹ ਹੁੰਦਾ ਕਿ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਚਲੇ ਜਾਣਾ ਚਾਹੀਦਾ ਹੈ ਜਾਂ ਫਿਰ ਸੁਰੱਖਿਅਤ ਜਿਵੇਂ ਕੋਈ ਇਮਾਰਤਾਂ ਜੋ ਜ਼ਿਆਦਾ ਮਜ਼ਬੂਤ ਨੇ ਉੱਥੇ ਚਲੇ ਜਾਣਾ ਚਾਹੀਦਾ ਜਾਂ ਆਪਣੇ ਘਰਾਂ ਦੇ ਵਿੱਚ ਹੀ ਰਹਿਣਾ ਚਾਹੀਦਾ, ਖੁੱਲ੍ਹੇ ਇਲਾਕਿਆਂ ਤੋਂ ਜਾਣ ਤੋਂ ਗੁਰੇਜ਼ ਕਰਨਾ ਚਾਹੀਦਾ। ਸੋ 7 ਮਈ ਨੂੰ ਇਹ ਦਿਨ ਰੱਖਿਆ ਗਿਆ।